Gursikh News ਦੇ ਪ੍ਰੋਗਰਾਮ ਪੰਥਕ ਚਰਚਾ ਵਿੱਚ ਤੁਹਾਡਾ ਸਵਾਗਤ ਹੈ। ਅੱਜ ਪੰਥ ਦੇ ਵਿੱਚ ਇਸ ਗੱਲ ਦੀ ਚਰਚਾ ਹੈ ਕਿ ਹਿੰਦੂ ਧਰਮ ਵੱਲੋਂ ਜਿਹੜੀ ਕਨਵਰਸ਼ਨ ਦੀ ਗੱਲਬਾਤ ਕੀਤੀ ਜਾ ਰਹੀ ਹੈ ਤੇ ਹਰ ਮਿਨੋਰਿਟੀ ਦੇ ਮਨੁੱਖ ਨੂੰ ਲਾਲਚ ਦੇ ਕੇ ਉਸ ਦਾ ਧਰਮ ਕਨਵਰਟ ਕੀਤਾ ਜਾ ਰਿਹਾ ਹੈ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਕੋਲ ਮੌਜੂਦ ਨੇ ਸਰਦਾਰ Daya Singh ਜੀ, ਜਿਹੜੇ ਆਲ ਇੰਡੀਆ ਪੀਸ ਮਿਸ਼ਨ ਦੇ ਪ੍ਰਧਾਨ ਨੇ। ਸਰਦਾਰ Daya Singh ਜੀ, ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਤੁਹਾਡਾ ਤੇ ਮੈਨੂੰ ਖੁਸ਼ੀ ਹੈ ਕਿ ਤੁਸੀਂ ਅੱਜ ਮੈਨੂੰ ਆ ਆਪਣੇ ਕੋਲ ਬੁਲਾਇਆ ਤੇ ਮੈਂ ਸਮਝਦਾ ਕਿ ਅੱਜ ਇਹ ਬਹੁਤ ਜ਼ਰੂਰੀ ਹੈ ਕਿ ਇਸ ਵਿਸ਼ੇ ਦੇ ਉੱਤੇ ਸਾਨੂੰ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਹੈ ਤੇ ਇਹਦੇ ਉੱਤੇ ਚਰਚਾ ਕਰਨੀ ਚਾਹੀਦੀ ਹੈ।
ਜੀ ਸਰਦਾਰ Daya Singh ਜੀ, ਮੈਂ ਤੁਹਾਡੇ ਤੋਂ ਸਭ ਤੋਂ ਪਹਿਲਾਂ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਇਹ ਜੋ ਹਿੰਦੁਸਤਾਨ ਦੇ ਵਿੱਚ ਕਨਸਟੀਟਿਊਸ਼ਨ ਦੇ ਉਲਟ ਜਾਂਦਿਆਂ ਹੋਇਆਂ ਗੱਲਬਾਤ ਹੋ ਰਹੀ ਹੈ ਕਿ ਮਿਨੋਰਿਟੀਜ਼ ਨੂੰ ਘਰ ਵਾਪਸੀ ਦਾ ਨਾਮ ਦੇ ਕੇ ਉਹਨਾਂ ਦੇ ਧਰਮ ਪਰਿਵਰਤਨ ਦੀ ਗੱਲ ਹੋ ਰਹੀ ਹੈ, ਤੁਸੀਂ ਕੀ ਸਮਝਦੇ ਹੋ ਕਿ ਇਹਦੇ ਨਾਲ ਕਿ ਇੱਕ ਸੁਖਾਵਾਂ ਮਾਹੌਲ ਬਣੇਗਾ? ਇਹਦੇ ਤੇ ਤੁਹਾਡਾ ਕੀ ਪ੍ਰਤੀਕਰਮ ਹੈ ਜੀ?
ਮੇਰਾ ਕਹਿਣਾ ਇਹ ਹੈ ਕਿ ਇਸ ਵੇਲੇ ਬਹੁਤ ਜ਼ਰੂਰੀ ਹੈ ਕਿ ਜਿਸ ਤਰ੍ਹਾਂ ਦਾ ਗੁੰਮਰਾਹ ਕੀਤਾ ਜਾ ਰਿਹਾ ਪੂਰੇ ਸਮਾਜ ਨੂੰ, ਪੂਰੇ ਦੇਸ਼ ਨੂੰ। ਪਹਿਲੀ ਗੱਲ ਤਾਂ ਇਹ ਹੈ ਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਸ ਦੇਸ਼ ਦਾ ਨਾਮ ਭਾਰਤ ਬਣ ਗਿਆ। ਭਾਰਤ ਤੋਂ ਬਾਅਦ ਇਸ ਨੂੰ ਹਿੰਦੁਸਤਾਨ ਕਹਿਣਾ ਜਾਂ ਹਿੰਦੂ ਰਾਸ਼ਟਰ ਕਹਿਣਾ ਇਹ ਦੇਸ਼ ਲਈ ਬਗਾਵਤ ਹੈ ਤੇ ਇਹ ਕਨਸਟੀਟਿਊਸ਼ਨ ਲਈ ਉਹਦਾ ਨਿਰਾਦਰ ਵੀ ਹੈ। ਦੂਜੀ ਗੱਲ ਇਹ ਹੈ, ਜਿਹੜੀ ਗੱਲ ਤੁਸੀਂ ਕਹੀ ਹੈ ਕਿ ਇਹ ਜਿਹੜਾ ਘਰ ਵਾਪਸੀ ਤੇ ਬਾਕੀ ਗੱਲਾਂ ਨੇ, ਜਿਹੜੀ ਮੋਹਨ ਭਾਗਵਤ ਨੇ ਹੁਣੇ ਗੱਲ ਕਹੀ ਹੈ, ਉਹ ਕਹਿੰਦੇ ਨੇ ਕਿ ਇਹ ਹਿੰਦੂ ਰਾਸ਼ਟਰ ਹੈ ਤੇ ਹਿੰਦੂ ਰਾਸ਼ਟਰ ਕਹਿਣ ਵੇਲੇ ਉਹ ਇਹ ਸਮਝਦੇ ਨੇ ਕਿ ਜਿਹੜਾ ਵੀ ਹਿੰਦੁਸਤਾਨ ਵਿੱਚ ਰਹਿੰਦਾ ਉਹ ਸਾਰੇ ਦਾ ਸਾਰਾ ਹਿੰਦੂ ਹੈ।
ਜੀ ਜੀ ਜੀ।
ਪ੍ਰਵੀਨ ਤੋਗੜੀਆ ਉਸ ਤੋਂ ਵੀ ਅੱਗੇ ਜਾ ਕੇ ਗੱਲ ਕਰਨਾ ਚਾਹੁੰਦੇ ਨੇ ਕਿ ਉਹ ਕਹਿੰਦੇ ਨੇ ਕਿ ਪੰਜ ਸਾਲ ਵਿੱਚ ਅਸੀਂ ਪੂਰੇ ਦੇਸ਼ ਵਿੱਚ ਪੂਰਾ ਹਿੰਦੂ ਅਸੀਂ ਸਥਾਪਿਤ ਕਰ ਦਿਆਂਗੇ, ਸਾਰਿਆਂ ਨੂੰ ਹਿੰਦੂ ਬਣਾ ਦਿਆਂਗੇ।
ਹੂੰ
ਅਸ਼ੋਕ ਸਿੰਘਲ ਇਹ ਕਹਿੰਦਾ ਕਿ ਅੱਠ ਸੌ ਸਾਲ ਤੋਂ ਬਾਅਦ ਸਾਡੀ ਪਹਿਲੇ ਵਾਰੀ ਸਰਕਾਰ ਆਈ ਹੈ ਹਿੰਦੂਆਂ ਦੀ, ਪ੍ਰਿਥਵੀ ਰਾਜ ਚੌਹਾਨ ਤੋਂ ਬਾਅਦ, ਤੇ ਅਸੀਂ ਅੱਠ ਸੌ ਸਾਲ ਦੀ ਗੁਲਾਮੀ ਝੇਲੀ ਹੈ।
ਜੀ।
ਹੁਣ ਸਵਾਲ ਇਹ ਉੱਠਦਾ, ਜਿਹੜਾ ਤੁਸੀਂ ਸਵਾਲ ਕੀਤਾ ਉਹ ਇਹ ਹੈ ਕਿ ਹਿੰਦੂ ਸ਼ਬਦ ਜਿਹੜਾ ਹੈ ਇਹ ਕਿੱਥੋਂ ਆਇਆ, ਇਹ ਕਿਸ ਨੇ ਦਿੱਤਾ? ਜਦ ਤੱਕ ਇਹ ਚਰਚਾ ਦਾ ਵਿਸ਼ਾ ਨਾ ਬਣੇ ਕੋਈ ਹੱਲ ਨਿਕਲ ਨਹੀਂ ਸਕਦਾ।
ਤੁਸੀਂ ਕੀ ਸਮਝਦੇ ਹੋ ਕਿ ਇਹ ਜਿਹੜਾ ਹਿੰਦੂ ਲਫ਼ਜ਼ ਆਇਆ ਹੈ, ਕੀ ਇਹ ਹਿੰਦੂ ਸੰਸਕ੍ਰਿਤ ਦਾ ਹਿੱਸਾ ਨਹੀਂ?
ਮੈਂ ਇਹ ਸਮਝਦਾ ਕਿ ਕਿਸੇ ਵੀ ਧਰਮ ਗ੍ਰੰਥ ਵਿੱਚ, ਭਾਵੇਂ ਉਹ ਵੇਦ ਹੋਣ, ਭਾਵੇਂ ਉਹ ਪੁਰਾਣ ਹੋਣ, ਭਾਵੇਂ ਭਗਵਤ ਗੀਤਾ ਹੋਵੇ, ਭਾਵੇਂ ਕੋਈ ਵੀ ਗ੍ਰੰਥ, ਹਿੰਦੂ ਗ੍ਰੰਥ, ਈਵਨ ਬੌਧ ਗ੍ਰੰਥਾਂ ਤੇ ਪਾਲੀ ਗ੍ਰੰਥਾਂ ਵਿੱਚ ਤੇ ਮਛੰਦਰਨਾਥ ਤੇ ਜੋਗ ਦੇ ਗ੍ਰੰਥਾਂ ਵਿੱਚ ਵੀ ਹਿੰਦੂ ਸ਼ਬਦ ਕਿਤੇ ਸਾਡੇ ਸਾਹਮਣੇ ਨਹੀਂ ਆਉਂਦਾ। ਪਹਿਲੇ ਵਾਰੀ ਅਗਰ ਇਹ ਕਿਸੇ ਵੇਲੇ ਆਇਆ ਤੇ ਸੱਤਵੀਂ ਅੱਠਵੀਂ ਸ਼ਤਾਬਦੀ ਵਿੱਚ ਜਦੋਂ ਸੂਫੀ ਸੰਤ ਆਏ, ਉਹਨਾਂ ਨੇ ਇੱਥੋਂ ਦੇ ਰਹਿਣ ਵਾਲਿਆਂ ਨੂੰ ਪਹਿਲੇ ਵਾਰੀ ਹਿੰਦੂ ਸ਼ਬਦ ਦੇ ਨਾਲ ਆਇਡੈਂਟੀਫਾਈ ਕੀਤਾ ਕਿ ਇਹ ਲੋਕ ਹਿੰਦੂ ਨੇ। ਉਸ ਤੋਂ ਬਾਅਦ
ਇਹ ਜੇ ਜਿਨ੍ਹਾਂ ਲੋਕਾਂ ਨੇ ਆਇਡੈਂਟੀਫਾਈ ਪਹਿਲੀ ਵਾਰ ਕੀਤਾ, ਉਹਨਾਂ ਦੇ ਵਿੱਚ ਕਿਸੇ ਦਾ ਨਾਮ ਤੁਸੀਂ ਮੈਂਸ਼ਨ ਕਰ ਸਕਦੇ ਹੋ ਵੀ ਕਿਹਨਾਂ ਨੇ ਪਹਿਲੀ ਵਾਰ ਮੈਂਸ਼ਨ ਕੀਤਾ?
ਇਹਦੇ ਵਿੱਚ ਪੁਰਾਣੇ ਗ੍ਰੰਥਾਂ ਵਿੱਚੋਂ ਤਾਂ ਉੱਭਰ ਕੇ ਕੋਈ ਗੱਲ ਨਹੀਂ ਆਉਂਦੀ, ਪਰ ਅਰਬ ਦੇਸ਼ ਤੋਂ ਜਿਹੜੀ ਹਿੰਦੂ ਦੀ ਪਰਿਭਾਸ਼ਾ ਕੀਤੀ ਗਈ, ਉਹ ਹਿੰਦੂ ਦੀ ਪਰਿਭਾਸ਼ਾ ਕਿਉਂਕਿ ਇੱਥੋਂ ਦੇ ਲੋਕਾਂ ਦਾ ਰੰਗ ਪੱਕਾ ਸੀ, ਇਸ ਕਰਕੇ ਉਹਨਾਂ ਨੇ ਕਾਲਾ ਕਿਹਾ। ਇੱਥੋਂ ਦੇ ਲੋਕ ਡਰਪੋਕ ਸਨ, ਇਸ ਕਰਕੇ ਉਹਨਾਂ ਨੇ ਇਹਨਾਂ ਨੂੰ ਕਾਇਰ ਕਹਿ ਦਿੱਤਾ। ਕਿਉਂਕਿ ਸੋਮਨਾਥ ਮੰਦਿਰ ਤੇ ਪਹਿਲਾ ਜਿਹੜਾ ਸਾਹਿਤਿਕ ਤੌਰ ਦੇ ਉੱਤੇ ਨਾਂ ਉੱਭਰ ਕੇ ਆਇਆ, ਜਦੋਂ ਸੋਮਨਾਥ ਮੰਦਿਰ ਦੇ ਉੱਤੇ ਹਮਲਾ ਹੋਇਆ ਤੇ ਉਸ ਹਮਲੇ ਦੇ ਅੰਦਰ ਗਜ਼ਨੀ ਨੇ ਆ ਕੇ ਇਹਨਾਂ ਲੋਕਾਂ ਨੂੰ ਦੇਖਿਆ ਕਿ ਸੌ ਗਾਵਾਂ ਅੱਗੇ ਛੱਡ ਕੇ ਉਹਨਾਂ ਨੇ ਇਸ ਨੂੰ ਦੇਖਿਆ ਕਿ ਇਹ ਹੁਣ ਸਾਨੂੰ ਵਾਪਸ ਹੋ ਜਾਣਗੇ ਤੇ ਸਾਡੀ ਗਊਆਂ ਦਾ ਇਹ ਰਕਸ਼ਾ ਕਰਨਗੇ, ਤਾਂ ਉਹਨਾਂ ਨੇ ਗਊਆਂ ਦੀ ਪਰਵਾਹ ਨਾ ਕਰਦੇ ਹੋਏ ਪੂਰੇ ਸੋਮਨਾਥ ਮੰਦਿਰ ਨੂੰ ਲੁੱਟਿਆ ਹੀ ਨਹੀਂ, ਬਲਕਿ ਉੱਥੋਂ ਦੇ ਸਾਰੇ ਖਜ਼ਾਨੇ ਨੂੰ ਲੁੱਟਿਆ। ਉਸ ਤੋਂ ਬਾਅਦ ਉਹਨਾਂ ਨੇ ਇਹ ਸਮਝਿਆ ਕਿ ਇੱਥੋਂ ਦੇ ਲੋਕ ਡਰਪੋਕ ਵੀ ਨੇ ਤੇ ਕਾਇਰ ਵੀ ਨੇ, ਇਸ ਕਰਕੇ ਜਿਹੜੇ ਉਹਨਾਂ ਨੇ ਅਰਥ ਕੀਤੇ ਹਿੰਦੂ ਦੇ, ਉਹ ਚੋਰ, ਕਾਇਰ ਤੇ ਲੁਟੇਰੇ ਦੇ ਤੌਰ ਤੇ ਅਰਥ ਕੀਤੇ, ਹੋਰ ਕੋਈ ਅਰਥ ਉਹਨਾਂ ਨੇ ਨਹੀਂ ਕੀਤੇ ਪਹਿਲੇ ਵਾਰੀ। ਪਰ ਦੂਜੀ ਗੱਲ ਜਿਹੜੀ ਤੁਸੀਂ ਕਹੀ ਹੈ ਕਿ ਪਹਿਲੇ ਵਾਰੀ ਅਗਰ ਧਰਮ ਗ੍ਰੰਥਾਂ ਨੂੰ ਅਗਰ ਛਾਣਬੀਣ ਕਰੀਏ ਤੇ ਪਹਿਲੇ ਵਾਰੀ ਜਾਂ ਨਾਮਦੇਵ ਜੀ ਨੇ ਹਿੰਦੂ ਅੰਨਾ ਦਾ ਲੈ ਕੇ ਤੇ ਉਹਨਾਂ ਨੇ ਜਿਹੜਾ ਪੱਥਰ ਦੀ ਪੂਜਾ ਕਰਦੇ ਨੇ ਉਸ ਨੂੰ ਹਿੰਦੂ ਮੰਨਿਆ, ਕਾਣ।
ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ।
ਹਾਂ, ਦੂਸਰੀ ਗੱਲ ਜਿਹੜੀ ਹੈ ਫਿਰ ਗੁਰੂ
ਤੁਹਾਡੇ ਕਹਿਣ ਤੋਂ ਭਾਵ ਇਹ ਹੈ ਕਿ ਆਪਣੇ ਬਾਣੀ ਦੇ ਵਿੱਚ, ਇੰਡੀਅਨ ਕਲਚਰ ਦੇ ਵਿੱਚ ਭਗਤ ਨਾਮਦੇਵ ਜੀ ਨੇ ਪਹਿਲੀ ਵਾਰ ਇਹ ਲਫ਼ਜ਼ ਵਰਤਿਆ ਹਿੰਦੂ ਦਾ ਬਾਰ੍ਹਵੀਂ ਸ਼ਤਾਬਦੀ ਵਿੱਚ।
ਬਾਰ੍ਹਵੀਂ ਸ਼ਤਾਬਦੀ ਵਿੱਚ, ਬਾਰ੍ਹਵੀਂ ਸਭ ਤੋਂ ਪਹਿਲਾਂ ਜੋ ਸਾਡੇ ਜੋ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੂ ਬਹੂ ਉਵੇਂ ਦਾ ਉਵੇਂ ਸਾਡੇ ਵਿੱਚ ਅੰਕਿਤ ਹੈ।
ਉਹਨਾਂ ਨੇ ਸਭ ਤੋਂ ਪਹਿਲੀ ਵਾਰ ਇਹ ਹਿੰਦੂ ਅੰਨਾ ਤੁਰਕੂ ਕਾਣਾ ਜੋ ਕੰਪੈਰੀਜ਼ਨ ਕਰਕੇ ਗੱਲ ਕੀਤੀ ਤੇ ਜੀ।
ਦੂਸਰੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਪਹਿਲੇ ਵਾਰੀ ਹਿੰਦੂ ਨੂੰ ਪੂਰੀ ਤਰ੍ਹਾਂ ਸਪਸ਼ਟ ਕੀਤਾ। ਹਿੰਦੂ ਮੂਲੇ ਭੂਲੇ ਅਖੁੱਟੀ ਜਾਈ, ਨਾਰਦ ਕਿਆ ਸੇ ਪੂਜ ਕਰਾਹੀ, ਅੰਧੇ ਗੁੰਗੇ ਅੰਧਾਰ ਪਾਥਰ ਲੈ ਪੂਜੈ ਮੁਗਧ ਗਵਾਰ, ਓਏ ਜਾਂ ਆਪ ਡੁੱਬੇ ਤੁਮ ਕਹਾਂ ਤਰਨਾ। ਜਿਹੜਾ ਪੱਥਰ ਦੀ ਪੂਜਾ ਕਰਦਾ ਉਹ ਤੁਹਾਨੂੰ ਕਿਵੇਂ ਪੂਰਾ ਪਾਰ ਕਰ ਸਕਦਾ? ਇਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਬਹੁਤ ਸਪਸ਼ਟ ਸ਼ਬਦਾਂ ਦੇ ਵਿੱਚ ਹਿੰਦੂ ਦੇ ਅਰਥ ਕਰ ਦਿੱਤੇ। ਦੂਸਰੀ ਗੱਲ, ਇੱਕ ਗੱਲ ਹੋਰ ਜਿਹੜੀ ਗੱਲ ਮੈਂ ਤੁਹਾਡੇ ਵਾਜ਼ੇ ਕਰਾ ਦਿਆਂ ਕਿ ਗੁਰੂ ਨਾਨਕ ਸਾਹਿਬ ਹੀ ਨੇ ਜਿਨ੍ਹਾਂ ਨੇ ਪਹਿਲੇ ਵਾਰੀ ਇਸ ਏਰੀਏ ਦਾ ਨਾਂ, ਇਸ ਖੇਤਰ ਦਾ ਨਾਂ ਹਿੰਦੁਸਤਾਨ ਦਿੱਤਾ।
ਬਾਬਰ ਬਾਣੀ ਵਿੱਚ ਹਿੰਦੁਸਤਾਨ ਡਰਾਇਆ ਤੇ ਅੱਗੇ ਇੱਕ ਅਹਿਸਾਸ ਪੈਦਾ ਕੀਤਾ, ਹਿੰਦੁਸਤਾਨ ਸਮਾਲਸੀ ਬੋਲਾ, ਕਿਉਂਕਿ ਉਹਨਾਂ ਵੇਲੇ ਇੱਕ ਗੱਲ ਕਲੀਅਰ ਹੋ ਗਈ ਸੀ ਕਿ ਇੱਕ ਪਾਸੇ ਮੁਸਲਿਮ ਸਮਾਜ ਹੈ ਤੇ ਦੂਸਰੇ ਪਾਸੇ ਪੂਰੇ ਦੇਸ਼ ਵਿੱਚ ਰਹਿਣ ਵਾਲਾ ਜਿਹੜਾ ਹੈ ਉਸ ਨੂੰ ਕਿਉਂਕਿ ਹਿੰਦੂ ਕਿਹਾ ਗਿਆ ਸੀ ਤੇ ਇਸ ਕਰਕੇ ਉਹਨਾਂ ਨੇ ਉਸ ਨੂੰ ਸਾਰੇ ਨੂੰ ਹਿੰਦੂ ਹੀ ਮੰਨਿਆ ਗਿਆ। ਤੇ ਇਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਪਹਿਲੇ ਵਾਰੀ ਬਹੁਤ ਸਪਸ਼ਟ ਸ਼ਬਦਾਂ ਵਿੱਚ ਸਾਡੇ ਸਾਹਮਣੇ ਵਿਆਖਿਆ ਉੱਭਰ ਕੇ, ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੱਜ ਵੀ ਅੰਕਿਤ ਹੈ, ਉਹਦੇ ਚੋਂ ਉੱਭਰ ਕੇ ਆਈ।
ਜੀ, ਤੁਸੀਂ ਕੀ ਸਮਝਦੇ ਹੋ, ਜਦੋਂ ਇਹ ਲਫ਼ਜ਼ ਹਿੰਦੂ ਗ੍ਰੰਥਾਂ ਦੇ ਵਿੱਚ ਹੈ ਹੀ ਨਹੀਂ ਸੀ ਕਿ ਹਿੰਦੂ ਕੌਣ ਹੈ? ਠੀਕ ਹੈ ਕਿ ਜਿਹੜੇ ਦੂਸਰੇ ਭਗਤ ਨਾਮਦੇਵ ਜੀ ਜਾਂ ਭਗਤ ਭਗਤੀ ਲਹਿਰ ਦੇ ਨਾਲ ਜੋ ਲੋਕ ਸੰਬੰਧਿਤ ਸਨ, ਉਹਨਾਂ ਨੇ ਜ਼ਿਕਰ ਕੀਤਾ, ਗੁਰੂ ਨਾਨਕ ਸਾਹਿਬ ਨੇ ਜ਼ਿਕਰ ਕੀਤਾ ਕਿ ਪਹਿਲੀ ਵਾਰ ਕਿ ਹਿੰਦੁਸਤਾਨ ਡਰਾਇਆ, ਆਪੇ ਦੋਸ ਨਾ ਦੇਈ ਕਰਤਾ ਹਿੰਦੁਸਤਾਨ ਡਰਾਇਆ, ਉਹਨਾਂ ਨੇ ਲਫ਼ਜ਼ ਵਰਤਿਆ। ਤੁਸੀਂ ਕੀ ਸਮਝਦੇ ਹੋ ਕਿ ਇਹ ਜਿਹੜਾ ਹਿੰਦੁਸਤਾਨ ਲਫ਼ਜ਼ ਹੈ ਉਹ ਅਸਲ ਨਹੀਂ ਸੀ, ਅਸਲ ਲਫ਼ਜ਼ ਕੀ ਸੀ?
ਅਸਲ ਵਿੱਚ ਇੱਥੋਂ ਦੇ ਸਾਰੇ ਰਜਵਾੜੇ ਛੋਟੇ-ਛੋਟੇ ਸਨ, ਜਿਹੜਾ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਵੀ ਇਹ ਗੱਲ ਕਹੀ ਹੈ, ਜੁਗੈ ਜੁਗੈ ਕੇ ਰਾਜੇ ਕੀਏ ਜਾਣੈ ਕਰ ਅਵਤਾਰੀ। ਇਹ ਛੋਟੇ-ਛੋਟੇ ਰਜਵਾੜੇ ਸਨ। ਲੋਕੀ ਕਿਉਂਕਿ ਰਾਜ ਸੱਤਾ ਨਾਲ ਜੁੜੇ ਸਨ, ਜਿਹੜਾ ਵੀ ਰਾਜਾ ਹੁੰਦਾ ਸੀ ਉਸ ਨੂੰ ਰੱਬ ਹੀ ਮੰਨਿਆ ਜਾਂਦਾ ਸੀ, ਇਸ ਕਰਕੇ ਛੋਟੇ-ਛੋਟੇ ਰਜਵਾੜੇ ਸਨ। ਕੋਈ ਇੱਕ ਕਨਸਟੀਟਿਊਸ਼ਨਲ ਇੱਕ ਕੋਈ ਏਰੀਆ ਦਾ ਨਾਂ ਪੂਰੇ ਨੂੰ ਕਦੇ ਨਹੀਂ ਉੱਭਰ ਕੇ ਆਇਆ। ਇਹ ਮੁਗਲ ਸਲਤਨਤ ਵੇਲੇ ਇਹ ਉੱਭਰ ਕੇ ਆਇਆ ਜਦੋਂ ਹਿੰਦੁਸਤਾਨ ਦਾ ਕਾਰਵੇਸ਼ਨ ਹੋਈ। ਇਹ ਹਿੰਦੁਸਤਾਨ ਦਾ ਇੱਕ ਏਰੀਆ ਖੇਤਰ ਜਿਹੜਾ ਉਹ ਸਪਸ਼ਟ ਸਾਡੇ ਸਾਹਮਣੇ ਆਉਂਦਾ। ਮੁਗਲ ਕਾਲ ਤੋਂ ਪਹਿਲਾਂ ਇਹ ਗੱਲ ਸਪਸ਼ਟ ਸਾਡੇ ਸਾਹਮਣੇ ਨਹੀਂ ਆਉਂਦੀ। ਇਹ ਗੱਲ ਵੀ
ਤੇ ਇਹ ਜਿਹੜਾ ਹੁਣ ਇਸ ਨੂੰ ਲੈ ਕੇ ਇਸ ਨਾਮ ਨੂੰ ਉਭਾਰਨ ਵਾਸਤੇ ਜੋ ਇਹ ਕਨਵਰਜਨ ਦੀ ਗੱਲ ਹੋ ਰਹੀ ਹੈ ਕਿ ਮਿਨੋਰਟੀ ਨੂੰ ਲਾਲਚ ਦੇ ਕੇ ਜਾਂ ਕੁਛ ਦੇ ਕੇ ਉਹਨਾਂ ਦਾ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ ਹੈ, ਇਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਇਹ ਕਹਿਣਾ ਹੈ ਕਿ ਇੱਕ ਗੱਲ ਬਹੁਤ ਚੰਗੇ ਢੰਗ ਨਾਲ ਸਾਡੇ ਸਾਹਮਣੇ ਉੱਭਰ ਕੇ ਆਉਂਦੀ ਹੈ ਕਿ ਇਹ ਸਮਝਦੇ ਨੇ ਕਿ ਸਿੰਧੂ ਤੋਂ ਹਿੰਦੂ ਸ਼ਬਦ ਬਣਿਆ, ਜਿਹੜਾ ਬਹੁਤ ਖਤਰਨਾਕ ਹੈ। ਇਹ ਕਹਿੰਦੇ ਨੇ ਕਿ ਅਰਬ ਦੇਸ਼ ਤੋਂ ਜਿਹੜੇ ਲੋਕ ਆਏ ਸਨ ਉਹ ਸੱਸਾ ਨਹੀਂ ਕਹਿ ਸਕਦੇ ਸਨ, ਇਸ ਕਰਕੇ ਉਹ ਸਾ ਨਹੀਂ ਬੋਲਦੇ ਸਨ ਤੇ ਇਸ ਕਰਕੇ ਹਾ ਬੋਲਿਆ ਗਿਆ। ਇਹ ਬਹੁਤ ਖਤਰਨਾਕ ਪਰਪਾਟੀ ਜਿਹੜੀ ਅੱਜ ਦੇ ਆਰ ਐਸ ਐਸ ਨੇ ਜਾਂ ਉਹਦੇ ਸੰਗਠਨਾਂ ਨੇ ਇਸ ਗੱਲ ਨੂੰ ਉਭਾਰ ਕੇ ਸਾਡੇ ਸਾਹਮਣੇ ਰੱਖਿਆ, ਇਹ ਬਹੁਤ ਖਤਰਨਾਕ ਹੈ। ਅਗਰ ਸਾ ਅੱਖਰ ਨਾ ਹੁੰਦਾ ਤੇ ਇਸਲਾਮ ਦੀ ਥਾਂ ਤੇ ਇਲਾਮ ਹੋਣਾ ਚਾਹੀਦਾ ਸੀ, ਮੁਸਲਮਾਨ ਦੀ ਥਾਂ ਤੇ ਮੋਲਮਾਨ ਹੋਣਾ ਚਾਹੀਦਾ ਸੀ। ਸਾ ਅੱਖਰ ਆਲਰੇਡੀ ਐਗਜ਼ਿਸਟ ਕਰਦਾ ਸੀ, ਇਹਦਾ ਕੋਈ ਲੈਣਾ ਦੇਣਾ ਹਿੰਦੂ ਨਾਲ ਨਹੀਂ। ਬਲਕਿ ਡਾਕਟਰ ਰਾਧਾ ਕ੍ਰਿਸ਼ਨ ਨੇ ਇੱਕ ਥਾਂ ਦੇ ਉੱਤੇ ਆਪਣੇ ਤੌਰ ਤੇ ਇੱਕ ਨਵੀਂ ਵਿਆਖਿਆ ਦਿੱਤੀ ਇਸੇ ਦੇਸ਼ ਵਿੱਚ, ਜਿੱਥੇ ਉਹਨਾਂ ਨੇ ਹਿੰਦੂ ਸ਼ਬਦ ਨੂੰ ਇਹ ਕਿਹਾ ਕਿ ਹਿਮਾਲਿਆ ਦੇ ਹੀ ਅਕਸ਼ਰ ਤੇ ਯਾਵਤ ਹਿੰਦੂ ਕੰਨਿਆ ਕੁਮਾਰੀ ਦੇ ਦੋ ਅਕਸ਼ਰ ਨੂੰ ਮਿਲਾ ਕੇ ਹਿੰਦੂ ਸ਼ਬਦ ਬਣਿਆ। ਇਹ ਇੱਕ ਨਵੀਂ ਪਰਿਭਾਸ਼ਾ ਜਿਹੜੀ ਪੱਚੀ ਜਨਵਰੀ ਉੱਨੀ ਸੌ ਪੈਂਹਠ ਨੂੰ ਰਾਸ਼ਟਰ ਦੇ ਨਾਮ ਬਤੌਰੇ ਰਾਸ਼ਟਰਪਤੀ ਉਹਨਾਂ ਨੇ ਸੰਦੇਸ਼ ਦਿੱਤਾ, ਉਹਦੇ 'ਚ ਇਹ ਨਵੀਂ ਵਿਆਖਿਆ ਉਹਨਾਂ ਨੇ ਸਾਹਮਣੇ ਲੈ ਕੇ ਆਏ, ਜਿਸ ਨੂੰ ਸਾਹਮਣੇ ਰੱਖ ਕੇ ਅੱਜ ਪੂਰਾ ਦੇਸ਼ ਇਸ ਨੂੰ ਸਾਹਮਣੇ ਰੱਖ ਕੇ ਕਿ ਇਹ ਅਸੀਂ ਸਾਰੇ ਹਿੰਦੂ ਹਾਂ, ਜਦੋਂ ਕਿ ਹਿੰਦੂ ਨਾ ਤਾਂ ਇੱਥੋਂ ਦਾ ਮੁਸਲਮਾਨ ਹਿੰਦੂ ਹੈ, ਨਾ ਇੱਥੋਂ ਦਾ ਜੈਨ ਹਿੰਦੂ ਹੈ, ਨਾ ਇੱਥੋਂ ਦਾ ਈਸਾਈ ਹਿੰਦੂ ਹੈ, ਨਾ ਇੱਥੋਂ ਦਾ ਮੁਸਲਮਾਨ ਹਿੰਦੂ ਹੈ। ਹਿੰਦੂ ਅੱਖਰ ਕਹਿਣਾ ਆਪਣੇ ਆਪ ਵਿੱਚ ਉਹਨਾਂ ਦੀ ਨਿਰਾਦਰੀ ਕਰਨਾ, ਕਿਉਂਕਿ ਹਿੰਦੂ ਅੱਖਰ ਆਪਣੇ ਆਪ ਵਿੱਚ ਉਹ ਲਾਇਕ ਹੀ ਨਹੀਂ। ਈਵਨ ਆਰੀਆ ਸਮਾਜ ਨੇ ਵੀ ਸਤਿਆਰਥ ਪ੍ਰਕਾਸ਼ ਵਿੱਚ ਆਰੀਆ ਸ਼ਬਦ ਨੂੰ ਯੂਜ਼ ਕੀਤਾ, ਉਸ ਨੇ ਵੀ ਹਿੰਦੂ ਸ਼ਬਦ ਨੂੰ ਐਕਸੈਪਟ ਨਹੀਂ ਕੀਤਾ। ਰਾਮਚਰਿਤ ਮਾਨਸ ਜਿਹੜੀ ਅਕਬਰ ਵੇਲੇ ਲਿਖੀ ਗਈ, ਰਾਮਚਰਿਤ ਮਾਨਸ ਵਿੱਚ ਵੀ ਅਗਰ ਅਕਬਰ ਵੇਲੇ ਲਿਖੀ ਜਾਏ, ਉਸ ਵੇਲੇ ਤਾਂ ਹਿੰਦੂ ਆਉਣਾ ਚਾਹੀਦਾ ਸੀ, ਉਸ ਵੇਲੇ ਵੀ ਹਿੰਦੂ ਸ਼ਬਦ ਨਹੀਂ ਆਇਆ। ਇਸ ਕਰਕੇ ਇਹ ਪਰਪਾਟੀ ਵੀ ਗਲਤ ਹੈ, ਇਹ ਰਸਤਾ ਵੀ ਗਲਤ ਹੈ। ਇਹ ਜਿਹੜਾ ਸਾਰਿਆਂ ਨੂੰ ਲੈ ਕੇ ਚੱਲਦੇ ਨੇ, ਇਹਦੇ ਨਾਲ ਕੜਵਾਹਟ ਪੈਦਾ ਹੋਏਗੀ, ਇਹਦੇ ਨਾਲ ਬਦਮਗਜ਼ੀ ਪੈਦਾ ਹੋਏਗੀ। ਇਸ ਤੋਂ ਸਾਨੂੰ ਬਚਣਾ ਚਾਹੀਦਾ ਤੇ ਦੇਸ਼ ਨੂੰ ਵੀ ਬਚਣਾ ਚਾਹੀਦਾ।
ਤੁਸੀਂ ਕੀ ਸਮਝਦੇ ਹੋ ਕਿ ਵੀ ਜੇ ਇਹ ਲਫ਼ਜ਼ ਹੈ ਹੀ ਨਹੀਂ ਸੀ ਤੇ ਇਹ ਉੱਨੀ ਸੌ ਪੈਂਹਠ ਤੋਂ ਬਾਅਦ ਤੁਹਾਡੇ ਕਹਿਣ ਮੁਤਾਬਕ ਕਿ ਇਹ ਹੋਂਦ ਵਿੱਚ ਆਇਆ ਤੇ ਉਸ ਦਾ ਪ੍ਰਚਾਰ ਕੀਤਾ ਗਿਆ, ਤੁਸੀਂ ਕੀ ਸਮਝਦੇ ਹੋ ਕਿ ਇਸ ਨੂੰ ਜ਼ਬਰਦਸਤੀ ਥੋਪਿਆ ਜਾ ਰਿਹਾ ਹੈ, ਜਦ ਕਿ ਅਸਲੀਅਤ ਵਿੱਚ ਇਹ ਹੈ ਹੀ ਨਹੀਂ ਸੀ?
ਇਹ ਇਸ ਕਰਕੇ ਜ਼ਬਰਦਸਤੀ ਥੋਪਿਆ ਜਾ ਰਿਹਾ। ਇਹਦੇ 'ਚ ਸਿੱਖਾਂ ਨੇ ਤੇ ਮੁਸਲਮਾਨਾਂ ਦੋਨਾਂ ਨੇ ਗਲਤੀ ਕੀਤੀ ਹੈ ਜਦੋਂ ਇਹਨਾਂ ਨੇ ਇਹਨਾਂ ਨੂੰ ਹਿੰਦੂ ਹਿੰਦੂ ਕਹਿ ਕੇ ਆਰਗੇਨਾਈਜ਼ ਕੀਤਾ। ਉੱਨੀ ਸੌ ਅੱਸੀ ਤੋਂ ਬਾਅਦ ਅਗਰ ਅਸੀਂ ਦੇਖੀਏ ਤੇ ਬਹੁਤ ਸਾਰੇ ਸਿੱਖ ਜਿਹੜੇ ਸੰਗਠਨ ਖੜੇ ਹੋਏ, ਉਹਨਾਂ ਨੇ ਹਿੰਦੂ ਨੂੰ ਆਰਗੇਨਾਈਜ਼ ਕੀਤਾ, ਜਿਹਦੇ ਨਾਲ ਹਿੰਦੂ ਆਰਗੇਨਾਈਜ਼ ਹੋਇਆ, ਜਿਹੜਾ ਕਦੇ ਆਰਗੇਨਾਈਜ਼ ਨਹੀਂ ਸੀ। ਇਹ ਕਾਸਟਿਜ਼ਮ ਵਿੱਚ ਵੰਡਿਆ, ਸਾਰੇ ਸਿਸਟਮ ਵਿੱਚ ਵੰਡਿਆ। ਇਸ ਤੋਂ ਬਾਅਦ ਮੁਸਲਮਾਨਾਂ ਨੇ ਉਹੀ ਕੰਮ ਕਰਤਾ। ਮੁਸਲਮਾਨ ਅੱਜ ਵੀ ਪਾਕਿਸਤਾਨ ਤੋਂ ਬਾਅਦ ਇਸ ਨੂੰ ਭਾਰਤ ਨਹੀਂ ਕਹਿੰਦੇ, ਉਹ ਵੀ ਇਸ ਨੂੰ ਹਿੰਦੁਸਤਾਨ ਕਹਿੰਦੇ ਨੇ। ਤੇ ਅੱਜ ਅਗਰ ਤੁਸੀਂ ਨਰਿੰਦਰ ਮੋਦੀ ਦਾ ਬਤੌਰੇ ਪ੍ਰਧਾਨ ਮੰਤਰੀ ਉਹਦਾ ਲਾਲ ਕਿਲੇ ਦਾ ਭਾਸ਼ਣ ਦੇਖੋ ਤੇ ਉਹਦੇ ਚੋਂ ਕਦੇ ਇੱਕ ਵੀ ਅੱਖਰ ਉਸਨੇ ਭਾਰਤ ਨਹੀਂ ਵਰਤਿਆ, ਉਹ ਹਿੰਦੁਸਤਾਨ ਵਰਤਦਾ। ਪੂਰਾ ਆਰ ਐਸ ਐਸ ਅੱਜ ਵੀ ਭਾਰਤ ਨੂੰ ਭਾਰਤ ਨਹੀਂ ਸਮਝ ਕੇ ਹਿੰਦੁਸਤਾਨ ਕਹਿਣਾ ਚਾਹੁੰਦਾ, ਕਿਉਂਕਿ ਉਹ ਸਮਝਦਾ ਕਿ ਇਹ ਹਿੰਦੁਸਤਾਨ ਕਹਿਣ ਦੇ ਨਾਲ ਇੱਕ ਪੱਕੇ ਤੌਰ ਤੇ ਹੋ ਜਾਏਗਾ ਕਿ ਇਹ ਹਿੰਦੂਆਂ ਦਾ ਰਾਸ਼ਟਰ ਹੈ ਤੇ ਇਸ ਕਰਕੇ ਇਹਦਾ ਨਾਂ ਹਿੰਦੁਸਤਾਨ ਹੈ। ਇਹ ਰਸਤਾ ਵੀ ਗਲਤ ਹੈ।
ਜੇ ਇਹ ਤੁਸੀਂ ਇਸ ਤਰ੍ਹਾਂ ਮਹਿਸੂਸ ਕਰਦੇ ਹੋ ਕਿ ਵੀ ਇਹ ਟੋਟਲ ਹੀ ਰਸਤਾ ਗਲਤ ਹੈ, ਜੇ ਪੂਰਾ ਜਿਵੇਂ ਹਿੰਦੁਸਤਾਨ ਇਸ ਗੱਲ ਦੀ ਮੁਖਾਲਫਤ ਕਰ ਰਿਹਾ ਕਿ ਇਹ ਜਿਹੜੀ ਕਨਵਰਸ਼ਨ ਹੋ ਰਹੀ ਹੈ ਗਲਤ ਹੋ ਰਹੀ ਹੈ, ਔਰ ਪਾਰਲੀਮੈਂਟ ਦੇ ਵਿੱਚ ਵੀ ਇਹਦੇ ਉੱਤੇ ਬਹੁਤ ਸ਼ੋਰ ਸ਼ਰਾਬਾ ਪਿਆ, ਲੋਕ ਸਭਾ ਦੇ ਵਿੱਚ ਬਹੁਤ ਸ਼ੋਰ ਸ਼ਰਾਬਾ ਪਿਆ, ਪਰ ਸਰਕਾਰ ਸਭ ਦੀਆਂ ਗੱਲਾਂ ਨੂੰ ਇਗਨੋਰ ਕਰਦੀ ਹੋਈ ਆਪਣੇ ਰਸਤੇ ਉੱਤੇ ਆਪਣਾ ਰਸਤਾ ਤਿਆਰ ਕਰ ਰਹੀ ਹੈ। ਇਹ 'ਚ ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ ਹੈ ਕਿ ਇਸ ਰਸਤੇ ਤੁਰਨ ਦੇ ਨਾਲ ਸਮਾਜ ਦੇ ਵਿੱਚ, ਦੇਸ਼ ਦੇ ਵਿੱਚ ਵੰਡੀਆਂ ਦਾ ਮਾਹੌਲ ਪੈਦਾ ਹੋਏਗਾ ਤੇ ਆਪਸੀ ਖਾਨਾ ਜੰਗੀ ਦਾ ਮਾਹੌਲ ਸਿਰਜਿਆ ਜਾ ਰਿਹਾ ਹੈ। ਤੁਸੀਂ ਕੀ ਸਮਝਦੇ ਹੋ ਕਿ ਇਸ ਕਨਵਰਸ਼ਨ ਦੇ ਨਾਲ ਕਿ ਇੱਕ ਸੁਖਾਵਾਂ ਮਾਹੌਲ ਬਣੇਗਾ?
ਮੈਂ ਇਹ ਗੱਲ ਕਹਿਣਾ ਕਿ ਇੱਕ ਗੱਲ ਦਾ ਇਹ ਸਾਰਿਆਂ ਨੂੰ ਸਾਨੂੰ ਧਿਆਨ ਆਉਣਾ ਚਾਹੀਦਾ। ਅਗਰ ਇਹਨਾਂ ਦੀ ਗੱਲ ਥੋੜ੍ਹੀ ਦੇਰ ਲਈ ਇਹਨਾਂ ਦੀ ਗੱਲ ਹੀ ਮੰਨ ਲਈਏ, ਜਨਮ ਨਾ ਜਾਏ ਤੇ ਸ਼ੂਦਰਾ, ਜਨਮ ਤੋਂ ਸ਼ੂਦਰੀ ਪੈਦਾ ਹੁੰਦਾ, ਤੇ ਫਿਰ ਹਿੰਦੂ ਇੱਕ ਅਗਰ ਹਿੰਦੂ ਨੂੰ ਤੇ ਧਰਮ ਮੰਨ ਰਹੇ ਨੇ, ਵੇ ਆਫ ਲਾਈਫ ਨਹੀਂ ਰਹੀ, ਹਿੰਦੂ ਧਰਮ ਹੈ, ਜਿਸ ਤਰ੍ਹਾਂ ਮੁਸਲਮਾਨ ਧਰਮ ਹੈ, ਸਿੱਖ ਧਰਮ ਹੈ, ਈਸਾਈ ਧਰਮ ਹੈ, ਜੈਨ ਧਰਮ ਹੈ, ਬੌਧ ਧਰਮ ਹੈ, ਜੇ ਉਸ ਨੂੰ ਇਹ ਕਨਵਰਸ਼ਨ ਮੰਨ ਰਹੇ ਨੇ ਤੇ ਜਨਮ ਨਾ ਜਾਏ ਤੇ ਸ਼ੂਦਰਾ, ਤੇ ਇਹ ਸਾਰੇ ਹੀ ਹਿੰਦੁਸਤਾਨ ਵਿੱਚ ਜਿਹੜਾ ਵੀ ਬੰਦਾ ਪੈਦਾ ਹੋਇਆ ਉਹ ਸ਼ੂਦਰ ਹੈ, ਤੇ ਸ਼ੂਦਰ ਹੈ ਤਾਂ ਉਸ ਨੂੰ ਹਿੰਦੂ ਬਣਾਉਣ ਵਾਸਤੇ ਜਨੇਊ ਧਾਰਨ ਕਰਵਾਉਣਾ ਪੈਣਾ।
ਹੂੰ ਹੂੰ
ਹਿੰਦੂ ਕਹਿ ਕਰ ਹਿੰਦੂ ਆਵੈ, ਗੁਰੂ ਨਾਨਕ ਸਾਹਿਬ ਦਾ ਆਪਣਾ ਸ਼ਬਦ ਹੈ, ਹਿੰਦੂ ਕਹਿ ਕਰ ਹਿੰਦੂ ਆਵੈ, ਸੂਤ ਜਨੇਊ ਪੜ ਗਲ ਪਾਵੈ, ਸੂਤ ਪਾਏ ਕਰੇ ਬੁਰਿਆਈ, ਨਾਤਾ ਤੋਤਾ ਥਾਇ ਨਾ ਪਾਈ।
ਸੂਦ ਪਾਏ।
ਇਹਦਾ ਮਤਲਬ ਹੈ ਕਿ ਹਿੰਦੂ ਦੀ ਪਹਿਲੀ ਕੁਆਲੀਫਿਕੇਸ਼ਨ ਇਹ ਹੈ ਕਿ ਉਹ ਜਨੇਊ ਨੂੰ ਧਾਰਨ ਕਰੇ ਤਾਂ ਹੀ ਉਹ ਹਿੰਦੂ ਬਣ ਸਕਦਾ। ਇਹਦਾ ਮਤਲਬ ਹਿੰਦੂ ਵੀ ਨਹੀਂ ਬਣ ਸਕਦਾ।
ਜੀ ਜੀ ਜੀ
ਹਿੰਦੂ ਵੀ ਇਟਸੈਲਫ is a conversion, ਉਹਦੀ ਫਿਰ ਘਰ ਵਾਪਸੀ ਕਿਵੇਂ ਹੋ ਸਕਦੀ ਹੈ? ਜਾਂ ਤਾਂ ਉਸ ਨੂੰ ਸ਼ੂਦਰ ਬਣਾ ਦਿੱਤਾ ਜਾਏ।
ਇਹਦੇ ਵਿੱਚ ਇੱਕ ਹੋਰ ਜਿਹੜੀ ਗੱਲਬਾਤ ਚੱਲ ਰਹੀ ਹੈ ਇਸ ਸੰਬੰਧ ਦੇ ਵਿੱਚ, ਉਹ ਇਹ ਖਾਸ ਧਿਆਨ ਦੇਣ ਵਾਲੀ ਗੱਲ ਹੈ ਕਿ ਚਲੋ ਅਗਰ ਇਹ ਵੀ ਮੰਨ ਲਿਆ ਜਾਏ ਕਿ ਉਹ ਘਰ ਵਾਪਸੀ ਦੀ ਗੱਲ ਕੀਤੀ ਜਾ ਰਹੀ ਹੈ, ਉਸ ਨੂੰ ਹਿੰਦੂ ਧਰਮ ਦੇ ਵਿੱਚ ਰਲਾਇਆ ਜਾ ਰਿਹਾ ਹੈ, ਤੇ ਤੁਸੀਂ ਕੀ ਸਮਝਦੇ ਹੋ ਕਿ ਜਦੋਂ ਉਹ ਕਨਵਰਸ਼ਨ ਕੀਤਾ ਜਾਏਗਾ ਤੇ ਉਸ ਨੂੰ ਕਿਸ ਕੈਟੇਗਰੀ ਵਿੱਚ ਰੱਖਿਆ ਜਾਏਗਾ? ਕਿਉਂਕਿ ਹਿੰਦੂ ਧਰਮ ਡਿਵੀਜ਼ਨ ਕਰਦਾ ਹੈ, ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼, ਚਾਰ ਹਿੱਸਿਆਂ 'ਚ ਵੰਡਿਆ ਜਾਂਦਾ ਹੈ। ਜਿਨ੍ਹਾਂ ਦੀ ਇਹ ਕਨਵਰਸ਼ਨ ਕੀਤੀ ਜਾਏਗੀ ਉਹਨਾਂ ਨੂੰ ਕਿਹੜੀ ਕੈਟੇਗਰੀ ਵਿੱਚ ਰੱਖਿਆ ਜਾਏਗਾ? ਬ੍ਰਾਹਮਣ ਦੇ ਵਿੱਚ, ਖੱਤਰੀ ਦੇ ਵਿੱਚ, ਵੈਸ਼ ਦੇ ਵਿੱਚ ਜਾਂ ਸ਼ੂਦਰ ਦੇ ਵਿੱਚ? ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਵਿੱਚ?
ਬਹੁਤ ਵੱਡੀ ਗੱਲ, ਤੁਸੀਂ ਇਹ ਸਵਾਲ ਬਹੁਤ ਸੂਟੇਬਲ ਸਵਾਲ ਹੈ, ਇਹ ਸਮਝਣ ਵਾਲਾ ਸਵਾਲ ਹੈ। ਤੁਸੀਂ ਸਿੱਖ ਇਤਿਹਾਸ ਦੇ ਉਹਨਾਂ ਪੰਨਿਆਂ ਨੂੰ ਦੇਖੋ ਜਿਹਦੇ ਵਿੱਚ ਇੱਕ ਬ੍ਰਾਹਮਣ ਦੀ ਲੜਕੀ ਨੂੰ ਸਿੱਖ ਇਤਿਹਾਸ ਵਿੱਚੋਂ ਛੁਡਵਾ ਕੇ ਲਿਆਇਆ ਜਾਂਦਾ ਤੇ ਕਿਹਾ ਜਾਂਦਾ ਹੈ ਕਿ ਇਸ ਨੂੰ ਤੁਸੀਂ ਹੁਣ ਆਪਣੀ ਬੇਟੀ ਸਮਝ ਲਓ, ਤੇ ਕਿਉਂਕਿ ਇਹ ਅਸੀਂ ਤਾਂ ਛੁਡਵਾ ਕੇ ਲਿਆਏ ਹਾਂ, ਤੁਹਾਡੀ ਬੇਟੀ ਹੈ। ਕੋਈ ਵੀ ਬੰਦਾ ਉਸ ਨੂੰ ਆਪਣੀ ਬੇਟੀ, ਕੋਈ ਵੀ ਹਿੰਦੂ ਉਸ ਨੂੰ ਆਪਣੀ ਬੇਟੀ, ਉਹ ਬ੍ਰਾਹਮਣ ਜਿਹਦੀ ਬੇਟੀ ਹੈ ਉਹ ਵੀ ਲੈਣ ਵਾਸਤੇ ਤਿਆਰ ਨਹੀਂ ਹੈ। ਉਹਦਾ ਕਾਰਨ ਕੀ ਹੈ? ਕਿਉਂਕਿ ਉਹ ਇੱਕ ਵਾਰੀ ਜਿਹੜਾ ਮੁਸਲਮਾਨ ਬਣ ਗਿਆ, ਉਸ ਤੋਂ ਬਾਅਦ ਉਹ ਵਾਪਸ ਕਿਹੜੀ ਜ਼ਾਤ 'ਤੇ ਜਾਏਗਾ? ਉਹ ਬ੍ਰਾਹਮਣ ਹੈ ਨਹੀਂ, ਉਹ ਬਣੀਆ ਹੈ ਨਹੀਂ, ਵੈਸ਼ ਨਹੀਂ ਹੈ, ਉਹ ਸ਼ੂਦਰ ਵੈਸ਼ ਵੀ ਨਹੀਂ ਹੈ, ਬ੍ਰਾਹਮਣ ਵੀ ਨਹੀਂ ਹੈ, ਤੇ ਫਿਰ ਉਹ ਕੀ ਹੈ?
ਜੀ
ਫਿਰ ਉਹ ਸ਼ੂਦਰ ਮੰਨ ਲਿਆ ਜਾਏ। ਇਹ ਹਾਲਾਤ, ਇਹ ਕਨਫਿਊਜ਼ਡ ਪੂਰੇ ਦਾ ਪੂਰਾ ਹਾਲਾਤ, ਇਹ ਪੂਰੇ ਦੇਸ਼ ਨੂੰ ਗੁੰਮਰਾਹ ਕਰ ਰਹੇ ਨੇ। ਇਹਨਾਂ ਕੋਲ ਨਾ ਕੋਈ ਤੰਤਰ ਹੈ, ਨਾ ਕੋਈ ਆਧਾਰ ਹੈ, ਨਾ ਕੋਈ ਰਸਤਾ ਹੈ, ਕੇਵਲ ਘਰ ਵਾਪਸੀ ਕਰਕੇ। ਮੈਂ ਤੇ ਮੈਨੂੰ ਤਾਂ ਇੱਕ ਡਰ ਚਿੰਤਾ ਇਹ ਹੈ ਜਿਹੜਾ ਕੱਲ੍ਹ ਹੋਇਆ ਇੱਥੇ, ਇਹ ਚਿੰਤਾ ਹੈ ਕਿ ਕਿਧਰੇ ਸਿੱਖਾਂ ਨੂੰ ਵਰਗਲਾ ਕੇ, ਸਿੱਖਾਂ ਨੂੰ ਅੱਗੇ ਲਗਾ ਕੇ ਕਿ ਕੁਝ ਲੋਕਾਂ ਨੂੰ ਸਿੱਖ ਬਣਾ ਦਿੱਤਾ ਜਾਏ ਤੇ ਸਿੱਖਾਂ ਨੂੰ ਇਹ ਮੰਨ ਲੈਂਦੇ ਨੇ ਕਿ ਸਿੱਖ ਹਿੰਦੂ ਦਾ ਪਾਰਟ ਹੈ, ਇਸ ਕਰਕੇ ਮੁਸਲਮਾਨਾਂ ਤੇ ਕ੍ਰਿਸਚਨ ਨੂੰ ਹਿੰਦੂ ਸਿੱਖ ਬਣਾ ਲਿਆ ਜਾਏ, ਤੇ ਸਿੱਖ ਇਸ ਕਰਕੇ ਸ਼ਾਇਦ ਖੁਸ਼ ਹੋ ਰਹੇ ਹੋਣ ਕਿ ਸਿੱਖ ਬਣ ਰਹੇ ਨੇ, ਜਦੋਂ ਕਿ ਉਹ ਸਿੱਖ ਨਹੀਂ ਬਣ ਰਹੇ, ਉਹ ਉਹੀ ਦੇ ਉਹੀ ਹਾਲਾਤ 'ਚ ਪੈਦਾ ਹੋ ਰਹੇ ਨੇ ਜਿਨ੍ਹਾਂ ਨੂੰ ਉਹ ਹਿੰਦੂ ਬਣਾਉਣਾ ਚਾਹੁੰਦਾ।
ਨਹੀਂ, ਮੈਂ ਇੱਥੇ ਗੱਲ ਤੁਹਾਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਜੀ ਕਿ ਇਸ ਇਸ਼ੂ ਦੇ ਉੱਤੇ ਸ਼੍ਰੋਮਣੀ ਕਮੇਟੀ ਨੇ ਬਿਲਕੁਲ ਨਾ ਕਰ ਦਿੱਤੀ ਹੈ ਕਿ ਇਸ ਨਾ ਸਾਡੀ ਰਹਿਤ ਮਰਿਆਦਾ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਸਿਸਟਮ ਹੈ ਤੇ ਨਾ ਹੀ ਇਸ ਸੰਬੰਧ ਵਿੱਚ ਸਾਡਾ ਕੋਈ ਲੈਣਾ ਦੇਣਾ ਹੈ।
ਇਹ ਆਰ ਐਸ ਐਸ ਦੀਆਂ ਜਿਹੜੀਆਂ ਕੁਝ ਹਿੰਦੂ ਸੰਗਠਨ ਨੇ, ਉਹ ਮਿਲ ਕੇ ਇਹ ਕੰਮ ਕਰ ਰਹੇ ਨੇ ਤੇ ਉਹਨਾਂ ਨੇ ਇਸ ਕੰਮ ਵਿੱਚ ਅੱਗੇ ਲਗਾਇਆ ਕੁਝ ਡੇਰੇਦਾਰਾਂ ਨੂੰ, ਉਹਨਾਂ ਦੇ ਥਰੂ ਇਹ ਕੰਮ ਹੋ ਰਿਹਾ। ਖੈਰ, ਮੈਂ ਇਸ ਉਸ
ਨਹੀਂ, ਪਰ ਮੈਂ ਇੱਕ ਮੈਂ ਇੱਕ ਗੱਲ ਇਹਦੇ 'ਚ ਸਪਸ਼ਟ ਕਰ ਦਿਆਂ, ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਅਨੁਸਾਰ ਇਹ ਗੱਲ ਨੂੰ ਪ੍ਰਵਾਨ ਕਰਦੀ ਹੈ ਕਿ ਬਈ ਅਸੀਂ ਇਹਨਾਂ ਚੀਜ਼ਾਂ ਦੇ ਨਾਲ ਨਹੀਂ ਆ, ਅਸੀਂ ਇਹਦਾ ਵਿਰੋਧ ਕਰਦੇ ਹਾਂ, ਤੇ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤੇ ਪੰਜਾਂ ਤਖਤਾਂ ਦੇ ਜਥੇਦਾਰਾਂ ਨੂੰ ਇੱਕ ਮਤ ਹੋ ਕੇ ਡਿਕਲੇਅਰ ਕਰਨਾ ਚਾਹੀਦਾ ਕਿ ਇਹ ਕੰਮ ਨਾ ਅਸੀਂ ਕਰਨ ਦਿਆਂਗੇ, ਨਾ ਅਸੀਂ ਹੋਣ ਦਿਆਂਗੇ।
ਹਾਂਜੀ
ਜੇ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਕੇਵਲ ਤੇ ਕੇਵਲ ਇਸ ਵਾਸਤੇ ਇਸ ਵਾਸਤੇ ਹੋ ਰਹੀ ਹੈ ਕਿ ਤਾਂ ਕਿ ਸਮੀਕਰਨ ਲੋਕਾਂ ਦੇ ਆਪਸੀ ਬਟਵਾਰੇ ਨਾ ਹੋਣ, ਭਾਈਚਾਰੇ ਖਤਮ ਨਾ ਹੋਣ, ਤੇ ਔਰੰਗਜ਼ੇਬ ਦੇ ਸਾਹਮਣੇ ਇਹ ਪ੍ਰਸਤਾਵ ਰੱਖਿਆ ਜਾਂਦਾ, ਕਿਉਂਕਿ ਉਹ ਤਾਂ ਉਹਦੇ ਵਿੱਚ ਨਹੀਂ ਸਨ, ਪਰ ਫਿਰ ਵੀ ਉਹ ਇਹ ਪ੍ਰਸਤਾਵ ਲੈ ਕੇ ਗਏ ਕਿ ਭਾਈਚਾਰੇ ਨੂੰ ਤੋੜਨ ਦਾ ਇਹ ਕੋਈ ਰਸਤਾ ਨਹੀਂ ਹੈ। ਤੇ ਫਿਰ ਅੱਜ ਸਿੱਖਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਕਿ ਸ਼੍ਰੋਮਣੀ ਕਮੇਟੀ ਨੂੰ ਇਸ ਰਸਤੇ ਤੇ ਨਹੀਂ ਆਉਣਾ ਚਾਹੀਦਾ?
ਜੀ ਬਿਲਕੁਲ, ਤੁਸੀਂ ਠੀਕ ਬਿਲਕੁਲ ਦਰੁਸਤ ਕਹਿ ਰਹੇ ਹੋ ਕਿ ਜਦੋਂ ਇਹ ਹਾਲਾਤ ਪੈਦਾ ਹੋ ਗਏ ਨੇ ਤੇ ਜਥੇਦਾਰ ਅਕਾਲ ਤਖਤ ਨੂੰ ਤੇ ਸਾਰੇ ਦੂਜੇ ਪੰਜ ਚਾਰ ਤਖਤਾਂ ਦੇ ਜਥੇਦਾਰਾਂ ਨੂੰ ਮਿਲ ਬੈਠ ਕੇ ਇਹ ਫੈਸਲਾ ਕਰਨਾ ਚਾਹੀਦਾ ਹੈ ਤੇ ਆਪਣਾ ਇਹ ਫੈਸਲਾ ਸੁਣਾਉਣਾ ਚਾਹੀਦਾ ਹੈ ਕਿ ਇਹਦੇ ਨਾਲ ਸਿੱਖਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ ਤੇ ਨਾ ਹੀ ਪੰਜਾਬ ਦੇ ਵਿੱਚ ਕੋਈ ਵੀ ਜਿਹੜਾ ਦਲ ਹੈ ਜਾਂ ਕੋਈ ਸੰਗਠਨ ਹੈ ਇਹੋ ਜਿਹਾ ਕੰਮ ਕਰਨ ਦੀ ਕੋਸ਼ਿਸ਼ ਕਰੇ, ਕਿਉਂਕਿ ਨਾ ਉਹਨਾਂ ਚੀਜ਼ਾਂ ਨੂੰ ਮੰਨਦਾ ਹੈ, ਨਾ ਉਹਨਾਂ ਦੀ ਘਰ ਵਾਪਸੀ ਦਾ ਕੋਈ ਰਸਤਾ ਹੈ। ਤੋ
ਮਨਜੀਤ ਸਿੰਘ ਜੀ, ਤੁਹਾਡੀ ਇਸ ਗੱਲ ਤੋਂ ਮੈਂ ਇੱਕ ਗੱਲ ਹੋਰ ਵੀ ਮੇਰੇ ਮਨ 'ਚ ਆਈ ਹੈ।
ਜੀ
ਤੁਸੀਂ ਇੱਕ ਬੜਾ ਅੱਛਾ ਅੱਜ ਮੌਕਾ ਦਿੱਤਾ ਹੈ। ਮੈਂ ਇਹ ਸਮਝਦਾ ਕਿ ਇਸ ਇੰਟਰਵਿਊ ਤੇ ਇਸ ਬਾਤ ਤੋਂ ਬਾਅਦ ਜਿਹੜੀ ਤੁਹਾਡੇ ਨਾਲ ਮੈਂ ਸ਼ਾਇਆ ਕਰ, ਮੈਂ ਕੱਲ੍ਹ ਹੀ ਇਸ ਨੂੰ ਇੱਕ ਯਾਤਰਾ ਦੇ ਤੌਰ ਦੇ ਉੱਤੇ, ਤਾਂ ਕਿ ਜਨ ਜਾਗਰਣ ਹੋ ਸਕੇ, ਅਸੀਂ ਕੱਲ੍ਹ ਤੋਂ ਹੀ ਇਸ ਯਾਤਰਾ ਨੂੰ, ਕੱਲ੍ਹ ਪਹਿਲੀ ਤਾਰੀਖ ਹੈ, ਨਵੇਂ ਸਾਲ ਦਾ ਪਹਿਲਾ ਦਿਨ ਹੈ, ਅਸੀਂ ਇਸ ਯਾਤਰਾ ਨੂੰ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਜਲੰਧਰ ਤੋਂ ਅਸੀਂ ਇਸ ਯਾਤਰਾ ਨੂੰ ਕਰਾਂਗੇ, ਤਾਂ ਕਿ ਇਹ ਜਨ ਜਾਗਰਣ ਤੁਹਾਡਾ ਤੇ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਕਿ ਅਸੀਂ ਜਾ ਕੇ ਲੋਕਾਂ ਨੂੰ ਕਹੀਏ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਜਬੂਰ ਕਰ ਦਈਏ ਕਿ ਅੱਗੇ ਤੋਂ ਇਹ ਕੰਮ ਨਹੀਂ ਹੋਣ ਦੇਣਾ ਚਾਹੀਦਾ ਤੇ ਪੰਜਾਬ ਦਾ ਇਹ ਰਸਤਾ ਜਿਹੜਾ ਹੈ ਸਾਨੂੰ ਦੁਬਾਰਾ ਤੋਂ ਉਸ ਹਾਲਾਤ ਵਿੱਚ ਅਸੀਂ ਗੁਜ਼ਰਨਾ ਨਹੀਂ ਚਾਹੁੰਦੇ, ਕਿਉਂਕਿ ਸਿੱਖ ਬਦਨਾਮ ਹੁੰਦਾ ਹੈ ਸਾਰੇ ਸਿਸਟਮ ਤੇ।
ਜੀ Daya Singh ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇੱਥੇ ਆ ਕੇ ਇਸ ਵਿਸ਼ੇ ਦੇ ਉੱਤੇ ਸਾਡੇ ਨਾਲ ਗੱਲ ਕੀਤੀ ਹੈ। ਤੇ ਮੈਂ ਸਮੂਹ ਹਿੰਦੁਸਤਾਨ ਦੇ ਰਹਿਣ ਵਾਲੇ, ਭਾਰਤ ਦੇ ਰਹਿਣ ਵਾਲੇ ਨਿਵਾਸੀਆਂ ਨੂੰ ਇਸ ਗੱਲ ਦੇ ਉੱਪਰ ਅਗਾਹ ਕਰਨਾ ਚਾਹੁੰਦਾ ਤੇ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਵੀ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਉਹਨਾਂ ਦਾ ਬਿਲਕੁਲ ਵੀ ਸਾਥ ਨਾ ਦਿੱਤਾ ਜਾਵੇ, ਕਿਉਂਕਿ ਇਹਦੇ ਨਾਲ ਸਮਾਜ ਦੇ ਵਿੱਚ ਵਖਰੇਵੇਂ ਪੈਦਾ ਹੋਣਗੇ ਤੇ ਆਪਸੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਟੁੱਟ ਜਾਏਗੀ। ਉਹ ਸਾਂਝ ਜਿਸ ਸਾਂਝ ਨੂੰ ਬਰਕਰਾਰ ਰੱਖਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ, ਉਸ ਭਾਈਚਾਰਕ ਸਾਂਝ ਨੂੰ ਨਾ ਟੁੱਟਣ ਦਿੱਤਾ ਜਾਵੇ। ਪਰ ਜੇ ਇਸ ਮਾਮਲੇ ਦੇ ਵਿੱਚ ਅੱਜ ਦੇ ਧਾਰਮਿਕ ਆਗੂਆਂ ਨੇ ਜਾਂ ਸਿਆਸੀ ਲੀਡਰਾਂ ਨੇ ਆਪਣਾ ਕੋਈ ਰੋਲ ਨਾ ਨਿਭਾਇਆ ਤੇ ਉਹ ਦਿਨ ਦੂਰ ਨਹੀਂ ਕਿ ਜੋ ਸੋਚ ਔਰੰਗਜ਼ੇਬ ਲੈ ਕੇ ਇੱਥੇ ਆਇਆ ਸੀ, ਬਿਲਕੁਲ ਉਸੇ ਸੋਚ ਦੇ ਧਾਰਨੀ ਹੋ ਕੇ ਅੱਜ ਦਾ ਜਿਹੜਾ ਰਾਜਨੀਤਿਕ ਮਨੁੱਖ ਹੈ ਉਸੇ ਪਾਸੇ ਵੱਲ ਵਧ ਰਿਹਾ ਹੈ, ਜਿਹੜਾ ਸਮਾਜ ਨੂੰ ਬਿਲਕੁਲ ਵੰਡ ਦੇਵੇਗਾ, ਤਹਿਸ ਨਹਿਸ ਕਰ ਦੇਵੇਗਾ ਤੇ ਇੱਕ ਅਰਾਜਕਤਾ ਦੇ ਮਾਹੌਲ ਦੇ ਵਿੱਚ ਭਾਰਤ ਆ ਜਾਏਗਾ।